ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ ਰੀਅਲ ਨਿਊਜ਼ ਪੰਜਾਬ ਦੇ ਨਾਲ। ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿਹੜੀ ਹੈ ਹਾਸਲ ਹੋਈ ਹੈ। ਮਾਨਯੋਗ ਐਸਐਸਪੀ ਤੁਸ਼ਾਰ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਹ ਬਹੁਤ ਵੱਡੀ ਜਿਹੜੀ ਹੈ ਚੂਰਾ ਪੋਸਤ ਦੀ ਰਿਕਵਰੀ ਜਿਹੜੀ ਪਾਈ ਗਈ। ਮੈਂ ਤਸਵੀਰਾਂ ਇੱਕ ਵਾਰੀ ਦਿਖਾ ਦਿਆਂ ਕਿ ਜਿਹੜਾ ਇਸ ਵਕਤ ਅਸੀਂ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਦਫ਼ਤਰ ਦੇ ਵਿੱਚ ਆ, ਤਾਂ ਜਿੱਥੇ ਜਿਹੜਾ ਹੈਗਾ ਅਹ, ਬਹੁਤ ਵੱਡੀ ਸਫਲਤਾ ਜਿਹੜੀ ਹੈ ਉਹ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਮਿਲੀ ਹੈ। ਅਹ, ਇੱਕ ਕੈਂਟਰ ਜਿਹੜਾ ਹੈ, ਉਹ ਜਿਹੜਾ ਹੈ, ਪੂਰਾ ਕੈਂਟਰ ਜਿਹੜਾ ਹੈ ਭਰ ਕੇ ਜਿਹੜਾ ਆ ਰਿਹਾ ਸੀ, ਅਹ, ਜਿਹੜਾ ਕੈਂਟਰ ਜਿਹੜਾ ਸੀ ਪੂਰਾ ਭਰ ਕੇ ਜਿਹੜਾ ਹੈ ਉਹ ਡੋਡਿਆਂ ਦਾ ਜਿਹੜਾ ਆ ਰਿਹਾ ਸੀ। ਤਾਂ ਇਹ ਕੈਂਟਰ ਜਿਹੜਾ ਸੀਗਾ ਘੱਟ ਤੋਂ ਘੱਟ ਤਿੰਨ ਸਟੇਟਾਂ ਜਿਹੜੀਆਂ ਪਾਰ ਕਰਕੇ ਜਿਹੜਾ ਹੈਗਾ ਉੱਤਰਾਖੰਡ ਤੋਂ ਜਿਹੜਾ ਉਹ ਇੱਥੇ ਪਹੁੰਚਿਆ। ਅਹ ਮੁਕਤਸਰ ਦੇ ਵਿੱਚ ਜਿਹੜਾ ਸੀ ਇਹਨਾਂ ਨੇ ਜਿਹੜੀ ਆ ਉਹ ਡਿਲੀਵਰੀ ਦੇਣੀ ਸੀ, ਤਾਂ ਉਹ ਸ਼੍ਰੀ ਮੁਕਤਸਰ ਸਾਹਿਬ ਦੇ ਹੱਥੇ ਜਿਹੜੇ ਸੀ ਉਹ ਦੋ ਨੌਜਵਾਨ ਚੜ੍ਹ ਗਏ, ਜਿਨ- ਜਿਹੜੇ ਆਰਮੀ ਦਾ ਇੱਕ ਸਟਿੱਕਰ ਲਾ ਕੇ ਆਪਣੇ ਕੈਂਟਰ ਤੇ, ਤੇ ਤਾਂ ਕਿ ਸਾਨੂੰ ਰੋਕੇ ਨਾ, ਔਨ ਡਿਊਟੀ ਆਰਮੀ the sticker ਲਗਾ ਕੇ। ਮੈਂ ਇੱਕ ਵਾਰੀ ਉਹ ਸਟਿੱਕਰ ਵੀ ਦਿਖਾ ਦਿਆਂ ਕਿ ਜਿਹੜਾ ਜਿਹੜਾ ਆਰਮੀ ਦਾ ਸਟਿੱਕਰ ਜਿਹੜਾ ਸੀਗਾ ਉਹ ਲਾ ਕੇ ਉਹ ਇੱਥੇ ਇਸ ਜਿਹੜਾ ਉਹ ਅੰਜਾਮ ਦੇ ਰਹੇ ਸੀ। ਮੁਕਤਸਰ ਦੇ ਵਿੱਚ ਇਹਦੀ ਡਿਲੀਵਰੀ ਹੋਣੀ ਸੀ। ਮਾਨਯੋਗ ਐਸਐਸਪੀ ਸਾਹਮਣੇ ਵੀ ਤੁਹਾਨੂੰ ਲੈ ਕੇ ਚੱਲਾਂਗੇ। ਤਾਂ ਪਹਿਲਾਂ ਤਸਵੀਰਾਂ ਵਿਖਾ ਦਿਆਂ ਕਿ ਜਿਹੜਾ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਜਿਹੜਾ ਹੈਗਾ ਉਹ ਨਸ਼ਾ ਤਸਕਰ ਅ, ਬਣ ਕੇ ਜਿਹੜਾ ਹੈ ਨਸ਼ੇ ਨੂੰ ਜਿਹੜਾ ਬੜ੍ਹਾਵਾ ਦੇ ਰਹੇ ਸੀ। ਇਹਦੀ ਡਿਲੀਵਰੀ ਵੀ ਜਿਹੜੀ ਹੈ ਦੱਸੀ ਜਾਂਦੀ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਹੀ ਕਿਤੇ ਹੋਣੀ ਸੀ। ਇਹ ਦੋਨੇ ਨੌਜਵਾਨ ਜਿਹੜਾ ਮੁਕਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਸੀ, ਤਾਂ ਗਿੱਦੜਬਾਹੇ ਤੋਂ ਦੱਸਿਆ ਜਾ ਰਿਹਾ, ਇੱਕ ਮਲੋਟ ਤੇ ਪਿੰਡ ਦਾਨੇ ਵਾਲੇ ਤੋਂ ਜਿਹੜਾ ਇਹ ਨੌਜਵਾਨ ਦੱਸੇ ਜਾ ਰਹੇ ਨੇ। ਆਓ ਤੁਹਾਨੂੰ ਸਿੱਧਾ ਅਸੀਂ ਲੈ ਕੇ ਚੱਲਦੇ ਹਾਂ ਉਸ ਪ੍ਰੈਸ ਕਾਨਫਰੰਸ ਦੇ, ਮਾਨਯੋਗ ਐਸਐਸਪੀ ਇਸ ਬਾਰੇ ਕੀ ਕਹਿੰਦੇ ਨੇ।
ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ। ਸਾਡੀ team led by S P D Sahib and D S P D ਤੇ ਇੰਚਾਰਜ C I A one ਤੇ ਸਾਰੀ ਟੀਮ ਨੇ ਇਨਫੋਰਮੇਸ਼ਨ ਬੇਸਿਸ ਤੇ ਇੱਕ ਬੜਾ ਚੰਗਾ ਟਰੈਪ ਲਾਇਆ। ਇਹਦੇ ਵਿੱਚ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਕਾਫੀ ਭਾਰੀ ਮਾਤਰਾ ਦੇ ਵਿੱਚ ਜੋ ਡੋਡਾ ਪੋਸਤ ਹੈਗਾ, ਇਹ ਝਾਰਖੰਡੋਂ ਚੱਲਿਆ ਹੈ ਤੇ ਇਹ ਮੁਕਤਸਰ ਦੇ ਲਈ ਅ, ਮੁਕਤਸਰ ਪਹੁੰਚਣਾ ਹੈ। ਇਹਦੇ ਰਿਗਾਰਡਿੰਗ ਪਿਛਲੇ ਤਿੰਨ ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ, ਸਾਰੀ ਕੀ ਸਾਰੀ ਬਾਹਰ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਅ, ਟੱਕਰੂਗੀ ਤੇ ਕਿੱਥੇ ਇਹਨੂੰ ਰੋਕਿਆ ਜਾਏਗਾ। ਤੇ ਪਰਸੋਂ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪਹੁੰਚਣਾ ਜੋ ਹੈ, ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਹੈ। ਸਾਰੀ ਸਾਰੀ ਟੀਮਾਂ ਨੇ ਫਿਰ ਐਕਟਿਵ ਹੋ ਕੇ ਉੱਥੇ ਇਹਨਾਂ ਨੂੰ ਇੱਕ ਸ਼ੱਕੀ ਕੈਂਟਰ ਮਿਲਿਆ, ਜਿਹਦੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡਿਆਂ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ, ਤੇ ਫੌਜ ਦਾ ਰਾਸ਼ਨ। ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇ ਪੋਸਤ ਦੀ ਮਿਲੀਆਂ। ਉਸ ਤੋਂ ਬਾਅਦ ਜੋ ਪ੍ਰੋਸੈਸ ਹੈਗਾ, ਇਹ ਸਾਰੇ ਡੋਡਾ ਪੋਸਤ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ ਉਹਦੀ ਮੈਜ਼ਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈਆਂ। ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ, ਦੇਖ ਕਰ ਸਾਨੂੰ ਲੱਗਦਾ ਸੀ ਕਿ ਪੰਦਰਾਂ ਕੁਇੰਟਲ, ਬਟ ਗ੍ਰੈਜੂਅਲੀ ਜਿਵੇਂ ਜਿਵੇਂ ਮੈਜ਼ਰਮੈਂਟਸ ਹੁੰਦੀ ਗਈ, ਇਹ ਜੋ ਟੋਟਲ ਸਮਾਨ ਹੈਗਾ ਇਹ ਸਤਾਈ ਕੁਇੰਟਲ ਤੇ ਆ ਕੇ ਖੜਾ ਹੋਇਆ। ਇਹਦੇ ਵਿੱਚ ਹਲੇ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ, ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ ਹੈ। ਇਹ ਛੱਤੀ ਸਾਲ ਤੇ ਵੀਹ ਸਾਲ ਦੇ ਹੈਗੇ ਆ। ਅਗੇਨ ਇਹ ਹੈਗੇ ਡਰਾਈਵਰਸ। ਜਿਹਦਾ ਸਮਾਨ ਸੀਗਾ ਉਹਦੇ ਪਿੱਛੇ ਸਾਡੀ ਟੀਮ ਆਲਰੇਡੀ ਬਾਹਰ ਹੈ ਤੇ ਉਹ ਬੰਦਿਆਂ ਨੂੰ ਵੀ ਜਲਦ ਤੋਂ ਜਲਦ ਫੜ ਕੇ ਅੰਦਰ ਦਿੱਤਾ ਜਾਏਗਾ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ, ਉਹ ਪ੍ਰਾਪਰਟੀ ਵੀ ਨਹੀਂ ਬਚੀ, ਸਾਰੀ ਪ੍ਰਾਪਰਟੀ ਅਸੀਂ ਅਟੈਚ ਕਰਾ ਦੇਣੀ ਉਹਦੀ, ਚਾਹੇ ਭਾਵੇਂ ਉਹ ਘਰ ਹੋ, ਭਾਵੇਂ ਉਹ ਉਹਦੀ ਗੱਡੀਆਂ ਹੋਣ। ਜੋ ਇਕਨੋਮਿਕ ਪ੍ਰੋਸੀਡਸ ਹੈਗੇ ਆ ਇਸ ਕ੍ਰਾਈਮ ਦੇ, ਉਹ ਨਾਲ ਹੀ ਜਾਣਗੇ ਜੀ। ਇਸ ਤੋਂ ਇਲਾਵਾ ਅਸੀਂ ਇੱਕ ਕੈਂਟਰ ਜੋ ਹੈਗਾ ਉਹ ਬਰਾਮਦ ਕੀਤਾ ਹੈ ਤੇ ਨਾਲ ਨੱਬੇ ਗੱਟੇ ਜੋ ਹੈਗੇ ਆ, ਜੋ ਟੋਟਲਿੰਗ ਸਤਾਈ ਕੁਇੰਟਲ, ਇਹ ਅ, ਪੁਲਿਸ ਨੇ ਬਰਾਮਦ
ਕਿੱਥੇ ਡਿਲੀਵਰੀ ਕਿੱਥੇ ਕਰਨੀ?
ਹਲੇ ਜੋ ਇਹਨਾਂ ਦੀ ਜੋ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਮੁਕਤਸਰ ਦੇ ਵਿੱਚ ਹੀ ਆ ਰਹੇ ਸੀ। ਮੈਂ ਨੇਮਸ ਵਗੈਰਾ ਨਹੀਂ ਡਿਸਕਲੋਜ਼ ਕਰਾਂਗਾ ਕਿ ਹਲੇ ਸਾਡਾ ਜੋ ਆਪਰੇਸ਼ਨ ਹੈਗਾ, it is still ongoing. ਜਿਵੇਂ ਅਗਲਾ ਬੰਦਾ ਸਾਡੇ ਕੋਲ ਆਂਦਾ ਹੈ, ਵੀ ਆਰ ਸ਼ੋਰ ਕਿ ਉਹਦੇ ਤੋਂ ਸਾਨੂੰ ਹੋਰ ਵੀ ਰਿਕਵਰੀ ਮਿਲੇ, ਉਹਦੀ ਅਸੀਂ ਦੁਬਾਰਾ ਦੱਸਾਂਗੇ। ਮੁਕਤਸਰ ਦੇ ਹੀ ਹੈ ਜੀ, ਜੋ ਅਹ, ਸਾਡੇ ਕੋਲ ਜਿੰਨੀ ਕਿ- ਜਿਹਨੇ ਬੁਲਾਇਆ, ਮੰਗਾਇਆ ਸਮਾਨ, ਜੋ ਬੇਸਿਕਲੀ ਕਿੰਗ ਪਿਨ ਹੈਗਾ ਪੂਰੇ ਆਪਰੇਸ਼ਨ ਦਾ, ਉਹ ਜੋ ਹੈ ਉਹ ਮੁਕਤਸਰ ਦਾ ਹੀ ਹੈ। ਉਹਦੇ ਵਿੱਚ ਨਹੀਂ, ਇਹਨਾਂ ਦੇ ਪੁਰਾਣੇ ਕੋਈ ਵੀ ਪਰਚੇ ਨਹੀਂ ਹੈਗੇ ਜੋ ਦੋਨੋਂ। ਬਾਕੀ ਜੋ ਮੇਨ ਅਕਿਊਜ਼ਡ ਹੈ ਉਹਦੇ ਪਿੱਛੇ। ਦੋ ਤਿੰਨ ਨਹੀਂ ਜੀ, ਵਾਧੂ ਸਟੇਟਾਂ ਕ੍ਰਾਸ ਕਰਦੇ ਹੋਏ ਪਹੁੰਚੇ ਹੋਣੇ ਆ। ਝਾਰਖੰਡ ਤੋਂ ਸ਼ੁਰੂ ਹੋਇਆ ਸੀ ਜੋ ਸਾਰਾ ਹੈਗਾ ਤੇ ਇਹਨਾਂ ਦਾ ਜੋ ਮੋਡਸ ਆਪਰੈਂਡੀ ਹੈਗਾ, ਜਿਹਨੂੰ ਤੁਸੀਂ ਅਹ ਜਿਹਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜੋ ਉਹਨਾਂ ਨੇ ਲਿਖਿਆ। ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਜਿਨ੍ਹਾਂ ਗੱਡੀਆਂ ਤੇ ਲਿਖਿਆ ਹੁੰਦਾ, ਅਸੀਂ ਥੋੜਾ ਜਿਹਾ ਗਰੇਜ਼ ਕਰਦੇ, ਬਟ ਸਾਡੀ ਇਨਫੋਰਮੇਸ਼ਨ ਬੜੀ ਪੁਖਤਾ ਸੀ ਤੇ ਇਸ ਕਰਕੇ ਉਹਨੂੰ ਰੋਕਿਆ ਗਿਆ। ਬਾਕੀ ਇਹਨਾਂ ਦੀ ਜੋ ਪੁੱਛਗਿੱਛ ਹੈਗੀ ਹੈ, ਅੱਜ ਇਹਨਾਂ ਨੂੰ ਅ, ਪੇਸ਼ ਕੀਤਾ ਜਾਏਗਾ ਕੋਰਟ ਦੇ ਵਿੱਚ, ਇਹਨਾਂ ਦੀ ਰਿਮਾਂਡ ਲਿੱਤੀ ਜਾਏਗੀ, ਬਾਕੀ ਸਾਰੀ ਡਿਟੇਲ ਇਹਨਾਂ ਤੋਂ ਪੁੱਛੀ। ਨਹੀਂ ਨਹੀਂ, ਕੋਈ ਹਲੇ ਇੱਦਾਂ ਦੀ ਕੋਈ ਗੱਲ ਨਹੀਂ ਆਈ। ਇਹਨਾਂ ਨੇ ਔਨ ਆਰਮੀ ਡਿਊਟੀ ਸਪੈਸੀਫਿਕਲੀ ਲਿਖਾਇਆ ਸੀ ਤਾਂ ਕਿ ਨਾਕੇ ਨੂਕੇ ਕ੍ਰਾਸ ਕਰ ਸਕਣ।
ਬਹੁਤ ਸਾਰੇ ਅਨਸਰ ਜਿਵੇਂ ਇਹਨਾਂ ਨੇ ਆਰਮੀ ਡਿਊਟੀ ਲਿਖੀ ਜਾਂ ਚਾਹੇ ਪ੍ਰੈਸ ਵਾਲੇ ਵੀ ਜਾਂ ਕੋਈ ਐਂਬੂਲੈਂਸ ਲਿਖਾ ਕੇ ਜਾਂ ਗਤੀਵਿਧੀਆਂ ਜਿਹੜੀਆਂ ਹੁੰਦੀਆਂ ਨੇ ਕਰਨਾ ਚਾਹੋਗੇ ਜਿਹੜੇ ਅੱਗੇ?
ਮੈਂ ਜੀ ਮੇਰੀ ਅਪੀਲਸ ਦੋ ਹੈਗੀਆਂ ਜੀ। ਇੱਕ ਹੈਗੀ ਪਬਲਿਕ ਨੂੰ। ਪਬਲਿਕ ਦੇ ਨਾਲ ਅਸੀਂ ਪਬਲਿਕ ਮੀਟਿੰਗਸ ਦਾ ਇੱਕ ਸਿਲਸਿਲਾ ਸ਼ੁਰੂ ਕੀਤਾ ਹੈ। ਰੀਸੈਂਟਲੀ ਅਸੀਂ ਪਬਲਿਕ ਮੀਟਿੰਗ ਕੀਤੀ ਸੀ ਬੱਸ ਸਟੈਂਡ ਦੇ ਵਿੱਚ, ਜਿਹਦੇ ਰਿਗਾਰਡਿੰਗ ਸਾਨੂੰ ਪੰਜ ਹੌਟਸਪੌਟ, ਉਹਨਾਂ ਦੇ ਵਿੱਚੋਂ ਤਿੰਨ ਹੌਟਸਪੌਟਸ ਆਲਰੇਡੀ ਰੇਡਾਂ ਹੋ ਚੁੱਕੀਆਂ, ਜੋ ਜਾਣ ਵਾਲੇ ਸੀਗੇ, ਫੜਨ ਵਾਲੇ ਸੀਗੇ, ਉਹ ਫੜੇ ਗਏ। ਇਸ ਤੋਂ ਬਾਅਦ ਜੋ ਸਾਡਾ ਅਗਲਾ ਪੜਾਅ ਹੈਗਾ, ਅਸੀਂ ਚਲਾ ਅਸੀਂ ਸਾਰੀ ਮੀਟਿੰਗਾਂ ਕਰਨ ਲੱਗੇ ਪਿੰਡਾਂ ਦੇ। ਇਸ ਤੋਂ ਇਲਾਵਾ ਇੱਕ ਅਸੀਂ ਵਾਲੀਬਾਲ ਦਾ ਕੰਪੀਟੀਸ਼ਨ ਰੱਖ ਰਹੇ ਹਾਂ next weekend, Friday, Saturday, Sunday, ਤੇ ਅਸੀਂ ਸਾਰੇ ਜੋ ਅਠਾਈ ਸੌ ਪਿੰਡ ਸਾਡੇ ਹੈਗੇ ਆ ਜ਼ਿਲ੍ਹੇ ਦੇ, ਸਾਰੇ ਪਿੰਡਾਂ ਦੀ ਇੱਕ ਇੱਕ ਟੀਮ ਹੋਣੀ ਹੈ ਉਹਦੇ ਵਿੱਚ, ਤੇ ਉਹਦੇ ਕਾਫੀ ਚੰਗੇ ਅਸੀਂ ਪ੍ਰਾਈਜ਼ਸ ਤੇ ਇੱਕ ਅਵੇਅਰਨੈਸ ਪ੍ਰੋਗਰਾਮ ਜੋ ਹੈਗਾ ਨਸ਼ਿਆਂ ਦੇ ਖਿਲਾਫ ਅਸੀਂ ਚਲਾਉਣਾ ਸ਼ੁਰੂ ਕੀਤਾ ਹੈ। ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ, ਜਹਾਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ, ਜਿੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਹੈ। ਦੇਖੋ ਜੀ, ਇੱਕ ਹੁੰਦੀ ਹੈ ਵੱਡੀ ਰਿਕਵਰੀ, ਇੱਕ ਹੁੰਦੀ ਹੈ ਜੋ ਛੋਟੀ ਛੋਟੀ ਪੁੜੀਆਂ ਵੇਚ ਰਹੇ ਹੈ ਮਹੱਲਿਆਂ ਦੇ ਵਿੱਚ, ਉਹ ਕਰਦੇ ਪਬਲਿਕ ਨੂੰ ਅਸਲੀ ਪਰੇਸ਼ਾਨ। ਤੇ ਉਹਦੀ ਜਿਹਦੇ ਕੋਲ ਵੀ ਇਨਫੋਰਮੇਸ਼ਨ ਹੈਗੀ ਜੀ, we are open and we are very responsive now. ਇਹਦੇ ਲਈ ਸਪੈਸੀਫਿਕਲੀ ਹੁਣ ਸਾਡੀ ਮੁਹਿੰਮ ਜੋ ਹੈ ਨਸ਼ਿਆਂ ਦੇ ਖਿਲਾਫ ਚੱਲ ਪਈ ਹੈ। ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ, ਤੇ ਜਿਹੜੇ ਹੈਗੇ ਕ੍ਰਿਮੀਨਲ ਜੋ ਸਮਗਲਿੰਗ ਕਰ ਰਹੇ ਹੈ, ਤੁਹਾਨੂੰ ਇਹ ਸਾਡੀ ਚੇਤਾਵਨੀ ਹੈ ਕਿ ਜੀ ਤੁਹਾਨੂੰ ਫੜ ਕੇ ਵੀ ਅੰਦਰ ਦਿਆਂਗੇ, ਤੁਹਾਡੀ ਪ੍ਰਾਪਰਟੀਆਂ ਵੀ ਅਟੈਚ ਕਰਾਂਗੇ। ਹੁਣ recently in the last one month ਸਾਡੇ ਸੱਤ ਕੇਸਿਸ ਜੋ ਹੈਗੇ ਹੈ, ਅਸੀਂ ਪ੍ਰਾਪਰਟੀ ਅਟੈਚ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਦੇ ਹਾਂ। ਜਿਵੇਂ ਹੀ ਸਾਡੇ ਕੋਲ ਕਨਫਰਮੇਸ਼ਨ ਆਰਡਰਸ ਆਉਂਦੇ ਹੈ, ਅਸੀਂ ਸਾਰਿਆਂ ਦੇ ਨਾਲ ਸ਼ੇਅਰ ਵੀ ਕਰਾਂਗੇ ਉਹਨੂੰ। ਤੇ ਮੈਂ ਇਹੀ ਗੱਲ ਕਲੀਅਰ ਕਰਨਾ ਚਾਹ ਰਿਹਾ ਬਾਰ-ਬਾਰ ਕਿ ਤੁਹਾਡੀ ਪ੍ਰਾਪਰਟੀਆਂ ਅਟੈਚ ਹੋਣੀਆਂ, ਤੁਹਾਡੇ ਘਰ ਅਟੈਚ ਹੋਣੇ, ਤੁਹਾਡੀ ਗੱਡੀਆਂ ਅਟੈਚ ਹੋਣੀਆਂ, ਕੁਝ ਨਹੀਂ ਛੱਡਿਆ ਜਾਊਗਾ। ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ, ਇਹਨੂੰ ਕਾਈਂਡਲੀ ਛੱਡਿਆ ਜਾਏ, ਤੁਸੀਂ ਸਾਫ ਸੁਥਰੇ ਕੰਮ ਕਰੋ।
ਉਮੀਦ ਕਰ ਸਕਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ?
ਬਿਲਕੁਲ, ਚਿੱਟੇ ਦੀ ਵੀ ਰਿਕਵਰੀ ਹੋਏਗੀ ਜੀ। ਸਾਰੇ ਡਰੱਗਸ ਦੇ ਹੁਣ ਅਸੀਂ ਮਗਰ ਲੱਗੇ, ਜਿੰਨੇ ਵੱਡੇ ਸਮਗਲਰਸ ਹੈਗੇ ਭਜਾ ਭੁਜਾ ਕੇ।
ਫੜੀ ਜਾਂਦੀ ਹੈ, ਪੋਸਤ ਵੀ ਫੜਿਆ ਜਾਂਦਾ, ਪਰ ਅਜੇ ਤੱਕ ਕੋਈ ਵੱਡੀ ਰਿਕਵਰੀ ਕਿਤੇ ਨਹੀਂ ਹੋਈ।
ਉਹ ਵੀ ਹੋਏਗੀ ਆਪਰੇਸ਼ਨ, ਸਾਰਿਆਂ ਦੀ ਇਨਫੋਰਮੇਸ਼ਨ ਡਿਵੈਲਪ ਹੋ ਰਹੀ। ਤੇ ਪਿਛਲੇ ਹਫਤੇ ਦੇ ਵਿੱਚ ਅਸੀਂ ਸੌ ਗ੍ਰਾਮ ਹੈਰੋਇਨ ਦੇ ਦੋ ਤਿੰਨ ਪਰਚੇ ਵੀ ਦਿੱਤੇ। ਤੇ ਇੱਥੇ ਜੋ ਆਪਣੀ ਸਮਗਲਿੰਗ ਹੈਗੀ ਹੈ, ਸਾਨੂੰ ਨਜ਼ਰ ਆ ਰਿਹਾ ਹੈ ਕਿ ਹੁਣ ਜ਼ਿਆਦਾ ਫਾਰਮਾਸਿਊਟੀਕਲਸ ਵਾਲੀ ਸਾਈਡ ਜਾ ਰਹੀ ਹੈ। ਤੇ ਫਾਰਮਾਸਿਊਟੀਕਲਸ ਦੇ ਲਈ ਅਸੀਂ ਸਪੈਸ਼ਲ ਜੋ ਹੈਗੇ ਆ ਇੱਕ ਚੈਕਿੰਗ ਆਫ ਮੈਡੀਕਲ ਸ਼ਾਪਸ ਜੋ ਹੈਗੇ ਆ, ਜੋ ਕਿ ਗੋਲੀਆਂ ਗੋਲੀਆਂ ਵੇਚਣ ਦਾ ਕੰਮ ਕਰ ਰਹੇ ਹੈ, ਅਸੀਂ ਅਗਲੀ ਮੁਹਿੰਮ ਉਹਨਾਂ ਦੇ ਖਿਲਾਫ।